ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਦੀ ਆਪਣੀ ਵੀਡੀਓ ਸ਼ਬਦ ਜੋੜ ਨਿਰਣਾ ਤੇ ਹੀ ਹੈ ਔਰ ਅੱਜ ਦੇ ਇਹ ਕੁਛ ਲਫ਼ਜ਼ ਲਿਖੇ ਨੇ, 6 ਤੇ 3 9 ਨੇ, ਦੋ ਦੋ ਗਰੁੱਪਾਂ 'ਚ ਨੇ। ਜਿਸ ਤਰ੍ਹਾਂ ਕੋਟ ਹੈ, ਇਹ ਤਿੰਨ ਹੈ, ਕਰ ਦੇ ਜਿਹੜੇ ਨੇ ਇਹ ਛੇ ਨੇ। ਇਹਨਾਂ ਦੇ ਸਪੈਲਿੰਗਾਂ 'ਚ ਫਰਕ ਆ, ਇਹਨਾਂ ਦਾ ਸਰੂਪ ਜਿਹੜੇ ਆ ਉਹ ਵਖਰੇ ਵਖਰੇ ਆ, ਪਰ ਬੋਲਣਾ ਇਹਨੂੰ ਕੀ ਆ, ਇੱਕੋ ਹੀ ਆ। ਇੱਧਰ ਕੋਟ ਬੋਲਣਾ, ਉੱਧਰ ਕਰ ਆ। ਬੋਲਣਾ ਇੱਕੋ ਹੀ ਹੈ, ਪਰ ਇਹਨਾਂ ਦੇ ਸਪੈਲਿੰਗਾਂ ਦੇ ਵਿੱਚ ਫਰਕ ਆ, ਇਹਦੇ ਵਿੱਚ ਆਉਂਦਾ। ਔਰ ਆਪਾਂ ਜਿਹੜਾ ਇਹਨਾਂ ਨੂੰ ਇਹ ਗੁਰਬਾਣੀ ਦੀ ਤੁਕ ਜਿਹੜੀ ਵੀ ਆ, ਉਹਦੇ ਨਾਲ ਸੰਬੰਧਿਤ ਆ, ਉਹ ਜਿਹੜੀ ਵੀ ਆਪਾਂ ਲਿਖੀ ਆ, ਉਹਦੇ ਮੁਤਾਬਕ ਆਪਾਂ ਇਹਨੂੰ ਵਿਚਾਰਦੇ ਹਾਂ ਤਾਂ ਕਿ ਆਪਾਂ ਨੂੰ ਇਹਦੇ ਬਾਰੇ ਪੂਰਾ ਗਿਆਨ ਹੋ ਜਾਵੇ। ਸੋ ਸਾਧ ਸੰਗਤ, ਪਹਿਲਾ ਕੋਟ, ਇਹਦਾ ਮਤਲਬ ਆ ਕਰੋੜ। ਕੋਟ, ਕੱਕੇ ਨੂੰ ਹੋੜਾ ਤੇ ਟੈਂਕੇ ਨੂੰ ਸਿਹਾਰੀ, ਕੋਟ। ਕੋਟ ਦਾ ਮਤਲਬ ਆ ਕਰੋੜ ਹੈ। ਕੋਟ ਕਰਮ ਕਰੇ ਹਉ ਤਾਰੇ। ਕੋਟ ਕਰੋੜਾਂ ਕਰਮ ਕਰਦਾ, ਧਾਰਮਿਕ ਕਰਮ ਕਰਦਾ ਤੇ ਹਉ ਧਾਰੇ, ਹੰਕਾਰ ਜਿਹੜਾ ਉਹ ਕਰਦਾ। ਚਲੋ ਅੱਗੇ ਆ ਗਿਆ ਕੋਠ। ਹੁਣ ਇਹ ਕੱਕੇ ਨੂੰ ਹੋੜਾ, ਟੈਂਕੇ ਨੂੰ ਔਂਕੜ ਪਾਇਆ। ਇਹ ਕੋਟ, ਕੋਟ ਕੀ ਹੈ? ਇੱਕ ਕਿਲ੍ਹਾ। ਕੋਟ ਇੱਕ ਕਿਲ੍ਹਾ, ਔਂਕੜ ਆ। ਅਗਲਾ ਕੋਟ ਆਏਗਾ, ਉਹਦੇ ਨਾਲ ਔਂਕੜ ਨਹੀਂ ਆ, ਉਹ ਕਿਲ੍ਹੇ ਹੋ ਜਾਊਗਾ, ਉਹ ਬਹੁਵਚਨ ਹੋਏਗਾ, ਇਹ ਇੱਕ ਵਚਨ ਹੋਏਗਾ। ਇਹ ਇੱਕ ਕਿਲ੍ਹੇ ਦੇ ਬਾਰੇ ਆਪਾਂ ਪੜ੍ਹਦੇ ਹਾਂ। ਲੰਕਾ ਸਾ ਕੋਟ, ਲੰਕਾ ਵਰਗਾ ਕੋਟ, ਸਮੁੰਦ ਸੀ ਖਾਈ, ਸਮੁੰਦਰ ਵਰਗੀ ਖਾਈ। ਉਹ ਕੋਟ ਦੇ ਅੱਗੇ ਖਾਈ ਬਣਾਉਂਦੇ ਆ, ਉਹ ਕਿ ਛੋਟੀ ਖਾਈ ਹੁੰਦੀ, ਪਰ ਕਹਿੰਦੇ ਸਮੁੰਦਰ ਵਰਗੀ ਆ। ਤੇ ਇਹ ਜਿਹੜਾ ਕੋਟ ਆ, ਉਹ ਲੰਕਾ ਵਰਗਾ ਕੋਟ ਹੈ, ਕਿਲ੍ਹਾ। ਸੋ ਕਹਿਣ ਤੋਂ ਭਾਵ ਹੈ ਵੀ ਇਹ ਕੋਟ ਇੱਕ ਆ, ਲੰਕਾ ਸਾ ਕੋਟ, ਲੰਕਾ ਵਰਗਾ ਕੋਟ। ਕੋਟ ਕੀ ਹੈ ਜੀ? ਕਿਲ੍ਹਾ, ਔਂਕੜ ਲੱਗਿਆ, ਕਿਲ੍ਹਾ, ਸਮੁੰਦ ਸੀ ਖਾਈ। ਅੱਗੇ ਕੰਚਨ ਕਾਇਆ ਕੋਟ ਗੜ੍ਹ, ਵਿੱਚ ਹਰ ਹਰ ਸਿੱਧਾ। ਕੰਚਨ ਕਾਇਆ ਕੋਟ ਗੜ੍ਹ, ਇਹ ਕੰਚਨ ਦੀ ਕਾਇਆ ਸਾਡੀ ਬਣ ਗਈ, ਕਿਉਂਕਿ ਇਹਦੇ ਵਿੱਚ ਉਹ ਪਰਮਾਤਮਾ ਵਸ ਗਿਆ। ਕੋਟ ਗੜ੍ਹ, ਤੇ ਇਹਦੇ 'ਚ ਕਰੋੜਾਂ ਕੋਟ, ਇਹਦੇ ਵਿੱਚ ਕਿੰਨੇ ਗੜ੍ਹ, ਕੋਟ ਗੜ੍ਹ। ਕੋਟ ਕੀ ਹੈ? ਕਿਲ੍ਹੇ, ਕਿਲ੍ਹੇ ਜਿਹੜੇ ਇਹਦੇ ਵਿੱਚ ਹੈਗੇ ਆ। ਹਰ ਹਰ ਸਿੱਧਾ, ਹਰ ਹਰ ਸਿੱਧਾ। ਕੋਟ ਤੋਂ ਭਾਵ ਆਪਾਂ ਇਹ ਲੈਣਾ ਵੀ ਇਹਦੇ ਵਿੱਚ ਕੋਟ ਜ਼ਿਆਦੇ ਆ, ਕੋਟ ਗੜ੍ਹ ਭਾਵ ਕਿਲ੍ਹੇ ਜ਼ਿਆਦੇ ਆ। ਇਹਨੂੰ ਆਪਾਂ ਕਲੀਅਰ ਕਰਨਾ ਵੀ ਇਹ ਹੁਣ ਕੋਟ ਹੈ, ਔਂਕੜ ਤੋਂ ਬਿਨਾਂ ਆ ਗਿਆ। ਇਹ ਕੀ ਆ ਗਿਆ? ਬਹੁਵਚਨ ਆ ਗਿਆ। ਇੱਥੇ ਕੰਚਨ ਕਾਇਆ ਕੋਟ ਗੜ੍ਹ, ਇੱਥੇ ਕੋਟ ਜਿਹੜੇ ਆ ਉਹ ਬਹੁਵਚਨ ਆ ਗਿਆ ਹੈ।
ਅੱਛਾ, ਇਸੇ ਤਰ੍ਹਾਂ ਅੱਗੇ ਚੱਲੀਏ, ਇਹ ਤਿੰਨੇ ਜੇਹੜੇ ਸੀ, ਇਹ ਹੋ ਗਏ ਕੋਟ ਤੇ ਕੋਟ ਕੋਟ। ਫਿਰ ਅੱਗੇ ਕਰ, ਕੱਕਾ ਤੇ ਰਾਰਾ, ਰਾਰੇ ਨੂੰ ਔਂਕੜ ਲੱਗੇ, ਕਰ, ਇਹ ਹੁੰਦਾ ਮਸੂਲ, ਟੈਕਸ ਜਿਹਨੂੰ ਅਸੀਂ ਕਹਿੰਦੇ ਆਂ ਟੈਕਸ। ਹੁਣ ਗਊ ਬ੍ਰਾਹਮਣ ਕੋ ਕਰ ਲਾਵੋ, ਗੋਬਰ ਤਰਨ ਨ ਜਾਈ। ਹੁਣ ਗਊ ਬ੍ਰਾਹਮਣ ਕੋ, ਜਦੋਂ ਬ੍ਰਾਹਮਣ ਨੂੰ ਤੇ ਗਊ ਨੂੰ ਕਿਤੇ ਪਾਰ ਕਢਾਉਣਾ ਹੁੰਦਾ ਨਾ ਸਮੁੰਦਰ ਤੋਂ, ਤੇ ਉਹਦੇ ਵਾਸਤੇ ਕਿਰਾਇਆ ਭਾਲਦੇ, ਕਿਰਾਇਆ ਹੁੰਦਾ, ਕਰ ਹੁੰਦਾ, ਟੈਕਸ ਹੁੰਦਾ। ਕਹਿੰਦਾ ਕਰ ਲਾਓ, ਤੁਸੀਂ ਕਰ ਲਾਉਂਦੇ ਹੋ, ਗੋਬਰ ਤਰਨ ਨਾ ਜਾਈ, ਪਰ ਉਹਦੇ ਗੋਬਰ ਦਾ ਪੋਚਾ ਲਾ ਕੇ ਇਸ ਸੰਸਾਰ ਸਮੁੰਦਰ ਤੋਂ ਪਾਰ ਨਹੀਂ ਹੋਇਆ ਜਾ ਸਕਦਾ। ਗੱਲ ਅਸੀਂ ਕਰਦੇ ਹਾਂ ਕਰ ਦੀ, ਕੱਕਾ ਰਾਰਾ ਕਰ ਤੇ ਔਂਕੜ ਲੱਗਿਆ, ਕਰ ਦਾ ਮਤਲਬ ਹੈ ਟੈਕਸ, ਮਸੂਲ, ਟੈਕਸ। ਅੱਗੇ ਆਪਾਂ ਚੱਲੀਏ, ਅੱਗੇ ਹੈ ਅਹੰਕਾਰ ਕਰੇ ਸੋ ਅਹਿ ਕਰ, ਅਹਿ ਕਰ ਕਰੇ ਸੋ ਅਹਿ ਕਰ ਪਾਏ। ਹੁਣ ਕਰ ਜਿਹੜਾ ਹੈ ਉਹ ਹੱਥ ਹੈ, ਇੱਕ ਹੱਥ, ਹੱਥ। ਇਹ ਕਰ, ਆਹ ਕਰ ਆ ਗਿਆ ਨਾ ਜੀ, ਆਹ ਕਰ ਇੱਕ ਹੱਥ, ਔਂਕੜ ਲੱਗਿਆ ਇੱਕ ਹੱਥ। ਜੇ ਔਂਕੜ ਚੱਕਿਆ ਜਾਵੇ ਤਾਂ ਬਹੁਤੇ ਹੱਥਾਂ ਦੀ ਹੋ ਜੂ। ਅਗਲਾ ਕਰ ਜਿਹੜਾ ਬਹੁਵਚਨ ਚ ਹੈ, ਇਹ ਇੱਕ ਵਚਨ ਚ ਹੈ। ਇਹ ਕਰ ਗਿਆ, ਅਹਿ ਕਰ ਕਰੇ, ਐਸ ਹੱਥ ਨਾਲ ਕਰੇ, ਇਸੇ ਹੱਥ ਦੇ ਨਾਲ ਹੀ ਉਹ ਉਹਦਾ ਫਲ ਪਾ ਲੈਂਦਾ। ਕਰ, ਕਰ ਦਾ ਮਤਲਬ ਹੱਥ, ਇੱਕ ਹੱਥ, ਔਂਕੜ ਲੱਗਿਆ ਇੱਕ ਹੱਥ। ਆਪਾਂ ਇਹ ਕਲੀਅਰ ਕਰਨਾ ਵੀ ਔਂਕੜ ਲੱਗਿਆ ਹੋਵੇ ਤਾਂ ਕੀ ਹੁੰਦਾ? ਇੱਕ ਹੱਥ, ਇੱਕ ਹੱਥ। ਔਰ ਉਸ ਤੋਂ ਅੱਗੇ ਹੈ ਜੈ ਪ੍ਰਸਾਦ, ਜੈ ਪ੍ਰਸਾਦ ਹਸਤ ਕਰ ਚੱਲੈ, ਜਿਹਦੀ ਕਿਰਪਾ ਦੇ ਨਾਲ ਹਸਤ ਕਰ, ਕਰ ਕੀ ਹੱਥ, ਇੱਕ ਹੱਥ ਨਹੀਂ, ਇੱਥੇ ਬਾਹਲੇ ਹੱਥ ਆ ਗਏ। ਆਹ ਕਰ, ਆਹ ਕਰ ਆ ਗਏ, ਇਹ ਉਹ ਕਰ ਹੈ। ਹਸਤ ਕਰ, ਹਸਤ ਵੀ, ਹਸਤ ਹੱਥ ਹੁੰਦੇ ਆ, ਇਹ ਵੀ ਕਰ ਵੀ, ਕਰ ਜਿਹੜੇ ਆ, ਇਹ ਵੀ ਹੱਥ। ਜੈ ਪ੍ਰਸਾਦ ਹਸਤ ਕਰ ਚੱਲੈ, ਜਿਹਦੀ ਕਿਰਪਾ ਦੇ ਨਾਲ ਇਹ ਚੱਲਦੇ ਆ। ਕੀ ਕਰ, ਕਰ ਕੀ ਹੱਥ। ਠੀਕ ਹੈ ਜੀ, ਅੱਗੇ ਵੇਖੋ, ਜਿਉ ਜਾਣੋ ਤਿਉ ਕਰ ਗਤ ਮੇਰੀ। ਹੁਣ ਕਰ ਇੱਥੇ ਵੀ ਆ ਗਿਆ। ਹੁਣ ਆਹ ਕਰ ਹੱਥ ਇੱਕ ਵਚਨ ਹੈ ਤੇ ਇਹ ਕਰ ਹੋਰ, ਇਹ ਵੀ ਇੱਕ ਵਚਨ ਹੀ ਲੱਗਦਾ, ਆਹ ਵੀ ਕਰ ਹੀ ਲੱਗਦਾ। ਪਰ ਇਹ ਇਹਦੀ ਜਿਹੜੀ ਹੈਗੀ ਹੈ ਤੁਕ, ਉਹਦੇ ਮੁਤਾਬਕ ਤੁਸੀਂ ਦੇਖੋ, ਜਿਉ ਜਾਣੋ ਤਿਉ ਕਰ ਗਤ ਮੇਰੀ। ਕਰ, ਕਰ ਇੱਥੇ ਭਾਵ ਆਪਾਂ ਉਹਨਾਂ ਨੂੰ ਮਹਾਰਾਜ ਨੂੰ ਬੇਨਤੀ ਕਰਦੇ ਹਾਂ, ਪਰਮਾਤਮਾ ਨੂੰ, ਵੀ ਮੇਰੀ ਗਤ ਕਰ, ਮੇਰੀ ਆਤਮਿਕ ਅਵਸਥਾ ਜਿਹੜੀ ਆ, ਉਹ ਉਹਦੇ ਬਾਰੇ ਹੈ। ਆਤਮਿਕ ਅਵਸਥਾ ਉੱਚੀ, ਉੱਚੀ ਆਤਮਿਕ ਅਵਸਥਾ ਕਰ, ਕਰ। ਇਹ ਹੈਗਾ ਇੰਪੈਰੇਟਿਵ ਮੂਡ, ਇਹਨੂੰ ਅਸੀਂ ਕਹਿੰਦੇ ਹਾਂ ਇੰਪੈਰੇਟਿਵ ਮੂਡ। ਇੰਪੈਰੇਟਿਵ ਮੂਡ ਦੇ ਵਿੱਚ ਆਇਆ ਇਹ, ਇਹ ਕਰ, ਜੇ ਕਰ ਐਂ ਲੱਗਿਆ ਹੋਵੇ, ਕਿਉਂਕਿ ਆਪਾਂ ਬੜੀ ਪਿੱਛੇ ਵੀਡੀਓ 'ਚ ਇੱਕ ਪੜ੍ਹਿਆ, ਉਹਦੇ 'ਚ ਬਹੁਤ ਸਾਰੀਆਂ ਇਸ ਤਰ੍ਹਾਂ ਦੇ ਸ਼ਬਦ ਦੱਸੇ ਆ ਜਿਹਦੇ ਥੱਲੇ ਔਂਕੜ ਲੱਗ ਜਾਂਦਾ, ਉਹਦਾ ਮਤਲਬ ਆ ਇਹ ਕਰ ਆ, ਤੇ ਕਰ ਕਿਹੜਾ?
ਉਹਦੇ ਵਿੱਚ ਆ ਜਾਂਦਾ, ਭਵਿੱਖਤ ਕਾਲ ਦੇ ਵਿੱਚ, ਸੰਭਾਵੀ ਭਵਿੱਖਤ ਕਾਲ ਦੇ ਵਿੱਚ ਆ ਜਾਂਦਾ, ਇੰਪੈਰੇਟਿਵ ਮੂਡ ਦੇ ਵਿੱਚ ਆ ਜਾਂਦਾ। ਇਹ ਉਹ ਕਰ ਹੈ, ਜਿਵੇਂ ਆਹ ਕੰਮ ਕਰ, ਆਹ ਕਰ, ਕਰ ਦੇ ਔਂਕੜ, ਇਹ ਉਹ ਕਰ ਹੈ। ਉਹ ਇੱਥੋਂ ਪਤਾ ਲੱਗ ਗਿਆ, ਜਿਉ ਜਾਣੋ ਤਿਉ ਕਰ ਗਤ ਮੇਰੀ, ਇਹ ਵੀ ਉਹੋ ਜਿਹਾ ਹੀ ਹੈ, ਕਰ ਗਤ ਮੇਰੀ। ਕਰ ਰੇ ਗਿਆਨੀ ਬ੍ਰਹਮ ਵਿਚਾਰ, ਇਹ ਵੀ ਉਹੀ ਕਰ ਆ ਗਿਆ। ਕਰ ਬਈ, ਕਰ ਰੇ ਗਿਆਨੀ, ਹੇ ਗਿਆਨੀ, ਕਰ, ਕਰ ਕੀ? ਬ੍ਰਹਮ ਵਿਚਾਰ, ਬ੍ਰਹਮ ਦਾ ਵਿਚਾਰ ਕਰ। ਇਹ ਵੀ ਉਹੀ ਆ ਗਿਆ, ਇਹ ਇੰਪੈਰੇਟਿਵ ਮੂਡ ਦੇ ਵਿੱਚ ਆ ਗਿਆ। ਹੁਕਮੀ ਭਵਿੱਖਤ ਕਾਲ ਦੇ ਵਿੱਚ ਆ ਗਿਆ। ਹੁਕਮੀ ਭਵਿੱਖਤ ਕਾਲ, ਜਿਹਨੂੰ ਅਸੀਂ ਅੰਗਰੇਜ਼ੀ 'ਚ ਕਹਿੰਦੇ ਇੰਪੈਰੇਟਿਵ ਮੂਡ, ਉਹਦੇ ਵਿੱਚ ਚਲਾ ਗਿਆ। ਕਰ ਰੇ ਗਿਆਨੀ ਬ੍ਰਹਮ ਵਿਚਾਰ। ਅੱਗੇ ਆ, ਕਰ ਚਾਨਣ ਸਾਹਿਬ ਤਉ ਮਿਲੈ। ਕਰ, ਹੁਣ ਇਹ ਕਰ, ਇਹ ਜਿਹੜਾ ਹੈ, ਇਹ ਕਿਰਿਆ, ਇਹ ਵੀ ਇਸੇ 'ਚ ਹੀ ਆਉਂਦਾ, ਕਿਉਂਕਿ ਉਹਦੇ 'ਚ ਆਪਾਂ ਪੜ੍ਹਿਆ ਸੀ, ਇੱਕ ਤਾਂ ਔਂਕੜ ਲੱਗਿਆ ਹੋਵੇ ਤੇ ਇੱਕ ਸਿਹਾਰੀ ਲੱਗੀ ਹੋਵੇ, ਤਾਂ ਇਹ ਇੰਪੈਰੇਟਿਵ ਮੂਡ ਦੇ ਸ਼ਬਦ ਬਣਦੇ ਆ ਔਰ ਕਿਰਿਆ ਬਣਦੀ ਹੈ। ਔਰ ਬਹੁਤ ਸਾਰੀਆਂ ਲੰਬੀ ਲਿਸਟ ਹੈ, ਪਰ ਉਹ ਕਾਫੀ ਦਿੱਤੀ ਸੀ ਆਪਾਂ, ਲੇਕਿਨ ਹੋਰ ਬਹੁਤ ਸ਼ਬਦ ਆ। ਇਹ ਬਹੁਤ ਵੱਡਾ ਹੈ, ਇਹਦੇ ਵਾਸਤੇ ਖਾਸ ਨਹੀਂ ਹੈ, ਇਹ ਸੈਂਟੈਂਸ ਤੋਂ ਪਤਾ ਆਪਾਂ ਨੂੰ ਲੱਗ ਜਾਂਦਾ। ਕਰ ਚਾਨਣ ਸਾਹਿਬ ਤਉ ਮਿਲੇ। ਕਰ, ਕਰ, ਇੱਥੇ ਬੇਨਤੀ ਕਰਦੇ ਹਾਂ, ਚਾਨਣ ਕਰ, ਅੰਦਰ ਸਾਡੇ ਚਾਨਣ ਕਰ। ਸਾਹਿਬ ਤਉ ਮਿਲੇ, ਉਹ ਫਿਰ ਪਰਮਾਤਮਾ ਮਿਲਦਾ। ਤੇ ਸਾਡੇ ਅੰਦਰ ਜਿਹੜਾ ਪ੍ਰਕਾਸ਼ ਕਰ, ਨਾਮ ਦਾ ਪ੍ਰਕਾਸ਼ ਕਰ, ਤੇ ਫਿਰ ਉਹ ਮਿਲੇਗਾ। ਕਰ, ਕਰ, ਕਰ ਅਸੀਂ ਕਰਦੇ ਹਾਂ ਉਹਨੂੰ, ਪਰਮਾਤਮਾ ਨੂੰ ਕਹਿੰਦੇ ਕਰ, ਭਾਵ ਬੇਨਤੀ ਕਰਦੇ, ਕਰ। ਅੱਗੇ ਹੈਗਾ ਫਿਰ ਘਰ, ਅਗਲਾ ਵੀ ਘਰ, ਉਹੀ ਸਪੈਲਿੰਗ ਹੈ, ਬਿਲਕੁਲ ਸੇਮ ਕਰ। ਹੁਣ ਉਹ ਕਰ ਕੀ ਹੈ? ਉਹ ਹੈਗਾ ਜੀ ਪੂਰਬ ਪੂਰਨ ਕਰਦੰਤਕ। ਪੂਰਬ ਪੂਰਨ ਕਰਦੰਤਕ। ਇਹ ਬੜਾ ਵੱਡਾ ਲਫ਼ਜ਼ ਹੈ, ਪਰ ਇਹਦਾ ਹੈਗਾ ਕੰਮ ਛੋਟਾ ਹੀ ਹੈ। ਇਹ ਕਰ, ਹੁਣ ਕਰ ਦਾ ਹੁੰਦਾ ਕਰਕੇ, ਸੁਣ, ਸੱਸੇ ਨੂੰ ਔਂਕੜ ਨਾਣਾ ਲੱਗਿਆ ਹੋਵੇ ਤੇ ਸਿਹਾਰੀ ਲੱਗੀ ਹੋਈ, ਸੁਣ ਕੇ। ਜਾਣ, ਜੱਜੇ ਨੂੰ ਕੰਨਾ ਤੇ ਨਾਣੇ ਨੂੰ ਸਿਹਾਰੀ ਹੋਈ, ਜਾਣ ਕੇ। ਇਹ ਇੱਕ ਕਿਰਿਆ, ਇਹ ਪਹਿਲਾਂ ਪੂਰਬ, ਇੱਕ ਕਿਰਿਆ ਅੱਗੇ ਹੋਊਗੀ ਤੇ ਉਸ ਤੋਂ ਪਹਿਲਾਂ ਇੱਕ ਕਿਰਿਆ ਇਹ ਹੁੰਦੀ ਆ। ਉੱਥੇ ਇਹਨੂੰ ਤਾਂ ਕਹਿੰਦੇ ਆ ਪੂਰਬ ਪੂਰਨ ਕਰਦੰਤਕ। ਕਰ ਪੂਰਬ ਪੂਰਨ ਕਰਦੰਤਕ। ਕਰ ਚੋਰੀ ਮੈਂ ਜਾਂ ਕਿਛ ਲੀਆ ਤਾਂ ਮਨ ਭਲਾ ਭਾਇਆ। ਕਰ ਚੋਰੀ, ਹੁਣ ਇੱਥੇ ਕੀ ਆ? ਇਹ ਕਿਰਿਆ ਕਰਕੇ, ਚੋਰੀ ਕਰਕੇ ਮੈਂ ਜਾਂ ਕਿਛ ਲੀਆ, ਜਿਹੜਾ ਕੁਛ ਮੈਂ ਲਿਆਂਦਾ, ਲਿਆਂਦਾ ਤਾਂ ਆਹ ਹੈਗਾ, ਇਹ ਵੀ ਕਿਰਿਆ ਨਾ, ਕਿਛ ਲੀਆ, ਲੀਆ, ਲਿਆਂਦਾ, ਲੀਆ ਹੋ ਗਿਆ ਨਾ, ਇਹ ਲਿਆਂਦਾ, ਪਰ ਆਹ ਕੀ ਹੋਇਆ? ਪਹਿਲਾਂ ਕੀ ਕੀਤਾ? ਕਰ ਚੋਰੀ, ਇਹ ਕੀ ਹੋ ਗਿਆ? ਪੂਰਬ ਪੂਰਨ ਕਰਦੰਤਕ। ਇਹਨੂੰ ਅਸੀਂ ਇਹਦੇ ਵਿੱਚ ਲੈ ਲੈਂਦੇ ਹਾਂ। ਜਾਂ ਕਿਛ ਲੀਆ ਤਾਂ ਮਨ ਭਲਾ ਭਾਇਆ, ਤਾਂ ਮਨ ਦੇ ਵਿੱਚ ਕਹਿੰਦਾ ਜੋ ਚੋਰੀ ਕਰਕੇ ਮੈਂ ਲਿਆਉਂਦਾ, ਮਨ ਨੂੰ ਕਹਿੰਦਾ ਕਿ ਭਾਈ ਤੈਨੂੰ ਭਲਾ ਲੱਗਿਆ, ਚੰਗਾ ਲੱਗਿਆ। ਪਹਿਲਾਂ ਚੋਰੀ ਕੀਤੀ। ਆਪਣਾ ਦੱਸਣ ਤੋਂ ਭਾਵ ਇਹ ਆ ਵੀ ਇਹ ਪੂਰਬ ਪੂਰਨ ਕਰਦੰਤਕ ਹੈ, ਇਹ ਬਹੁਤ ਥਾਂ ਤੇ ਆਉਂਦਾ। ਦੱਸਿਆ ਸੁਣ ਕੇ, ਜਿਵੇਂ ਇਹ ਆ ਗਿਆ ਚੋਰੀ, ਕਰਕੇ, ਸੁਣ ਕੇ, ਜਾ ਕੇ, ਭੱਜ ਕੇ, ਜਿੱਥੇ ਮਰਜ਼ੀ ਇਹਦੇ ਨਾਲ ਤਿਆਰੀ ਲੱਗੀ ਹੈ, ਤਾਂ ਇਹ ਪਹਿਲੀ ਕਿਰਿਆ ਇਹ ਹੋ ਜੂ, ਅਗਲੀ ਅੱਗੇ ਕਿਰਿਆ ਹੋਊਗੀ, ਇੱਕ ਕਿਰਿਆ ਅੱਗੇ ਹੋਊਗੀ, ਉਦੋਂ ਪਹਿਲੀ ਕਿਰਿਆ ਇਹ ਹੁੰਦੀ ਹੈ। ਇਹਨੂੰ ਕਹਿੰਦੇ ਆ ਪੂਰਬ ਪੂਰਨ ਕਰਦੰਤਕ। ਸੋ ਸਾਧ ਸੰਗਤ, ਇਹ ਜਿਹੜੇ ਸਾਡੇ ਅੱਜ ਦੇ ਸੀ ਸ਼ਬਦ ਜਿਹੜੇ ਇੱਕੋ ਤਰ੍ਹਾਂ ਬੋਲੇ ਜਾਂਦੇ ਆ, ਸਪੈਲਿੰਗਾਂ 'ਚ ਫਰਕ ਆ, ਮੀਨਿੰਗ 'ਚ ਫਰਕ ਆ, ਉਹ ਆਪਾਂ ਸਾਰੇ ਅੱਜ ਇੰਨੇ ਕੀਤੇ ਆ। ਉਮੀਦ ਹੈ ਕਿ ਆਪ ਜੀ ਨੂੰ ਸਮਝ ਆਈ ਹੋਏਗੀ ਔਰ ਇੰਨੀ ਕੁ ਬੇਨਤੀ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।